ਫਿਰ ਤੋਂ ਹਾਜ਼ਰ ਹੋਏ ਆ ਨਵੀਂ ਵੀਡੀਓ ਲੈ ਕੇ। ਇਸ ਵੇਲੇ ਖੜੇ ਆ ਮੁਕਤਸਰ ਜ਼ਿਲ੍ਹੇ ਦੇ ਪਿੰਡ ਚੱਕ ਵਧਾਈ ਵਧਾਈਆਂ ਪਿੰਡ ਦੇ ਵਿੱਚ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬਾਬੇ ਦੀ ਦਰਗਾਹ ਤੇ ਮੇਲਾ ਲਗਾਇਆ ਜਾ ਰਿਹਾ ਹੈ। ਸੋ ਤੁਹਾਨੂੰ ਉਸ ਜਗ੍ਹਾ ਦੇ ਵੀ ਦਰਸ਼ਨ ਕਰਵਾਵਾਂਗੇ। ਜੁੜੇ ਰਿਹਾ ਜੋ ਵੀਡੀਓ ਦੇ ਐਂਡ ਤੱਕ। ਜਿਨ੍ਹਾਂ ਨੇ ਮੇਰਾ ਪੇਜ ਫੋਲੋ ਨਹੀਂ ਕਰਿਆ, ਉਹ ਕਿਰਪਾ ਕਰਕੇ ਫੋਲੋ ਜ਼ਰੂਰ ਕਰ ਲਓ ਜੀ। ਤੇ ਬਾਬਾ ਜੀ ਨਾਲ ਗੱਲਬਾਤ ਕਰਵਾਉਣੇ ਆ, ਜੁੜੇ ਰਿਹਾ ਜੋ ਮੇਰੇ ਨਾਲ ਵੀਡੀਓ ਦੇ ਐਂਡ ਤੱਕ। ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਬਾਬਾ ਜੀ, ਕੀ ਨਾਮ ਆਪਣਾ?
ਸਾਡਾ ਨਾਂ ਜੀ ਬਾਬਾ ਮਿੱਠਾ ਦਾਸ ਜੀ ਹੈ ਜੀ।
ਬਾਬਾ ਮਿੱਠਾ ਦਾਸ।
ਹਾਂਜੀ।
ਬਾਬਾ ਜੀ, ਜਿਹੜੀ ਉਹ ਜਗ੍ਹਾ ਬਣੀ ਆ, ਇਸ ਜਗ੍ਹਾ ਤੇ ਕਿੰਨਾ ਬਾਬਿਆਂ ਦਾ ਮੇਲਾ ਲੱਗਦਾ?
ਜਗ੍ਹਾ ਦੇ ਉੱਤੇ ਜੀ ਲੱਗਦਾ ਹੈ ਬਾਬੇ ਮਲੰਗ ਸ਼ਾਹ ਦਾ, ਬਾਬੇ ਨੂਰ ਸ਼ਾਹ ਦਾ, ਪਾਤਸ਼ਾਹਾਂ ਦਾ, ਸ਼ਾਹਾਂ ਦੇ ਦਰਬਾਰ ਆ।
ਠੀਕ ਹੈ ਜੀ। ਕਿੰਨੀ ਕੁ ਪੁਰਾਣੀ ਜਗ੍ਹਾ ਬਾਬਾ ਜੀ ਇਹ?
ਇਹ ਘੱਟੋ ਘੱਟ ਹੋਊਗੀ ਜੀ, ਘੱਟੋ ਘੱਟ ਸੌ ਸਾਲ ਤੋਂ ਉੱਤੇ ਹੋ ਸਕਦੀ ਹੈ ਜੀ, ਘੱਟ ਨਹੀਂ ਹੋ ਸਕਦੀ।
ਠੀਕ।
ਸਾਡੀਆਂ ਸੁਰਤਾਂ ਤੋਂ ਵੀ ਪਰੇ ਬੇਅੰਤਾ, ਤੇ ਅਸੀਂ ਤਾਂ ਇਹਨਾਂ ਦੇ ਚਰਨਾਂ ਦੀ ਖਾਕ ਆ ਤੇ ਇਹਨਾਂ ਦੀ ਸੇਵਾ ਪਾਣੀ ਕਰਦੇ ਆ।
ਠੀਕ ਹੈ ਜੀ।
ਜਿੰਨਾ ਕੁ ਉਹਨਾਂ ਦਾ ਹੁਕਮਨਾਮਾ ਪਾਤਸ਼ਾਹ ਦਾ, ਬਾਬੇ ਨੂਰ ਸ਼ਾਹ ਦਾ।
ਠੀਕ ਹੈ। ਤੇ ਬਾਬਾ ਜੀ ਦਾ ਹਰ ਸਾਲ ਮੇਲਾ ਮਨਾਉਂਦੇ ਕਿੰਨੀ ਤਰੀਕ ਨੂੰ ਜੀ?
ਇਹ ਜੀ ਪਹਿਲੀ ਸਾਉਣ ਦੀ ਨੂੰ ਮੇਲਾ ਭਰਦਾ ਇਹ ਗੁਰੂਆਂ ਦਾ, ਤੇ ਬੜੀ ਧੂਮਧਾਮ ਨਾਲ ਮਨਾਇਆ ਜਾਂਦਾ ਸੁਖਨਾ।
ਠੀਕ ਹੈ ਜੀ। ਪਿੰਡ ਦਾ ਸਹਿਯੋਗ ਹੈ ਜੀ, ਆ- ਆਸ-ਪਾਸ ਦੇ ਪਿੰਡਾਂ ਦਾ ਸਹਿਯੋਗ ਵੀ ਆ?
ਇਹਨਾਂ ਦੀ ਇਹ ਜੀ ਜ਼ਿਆਦਾ ਤਾਂ ਪਿੰਡ ਦਾ ਹੀ ਆ, ਨਗਰ ਦਾ, ਤੇ ਬਾਕੀ ਸਾਰੀ ਸੰਗਤ ਦਾ ਹੀ ਆ। ਜਿਵੇਂ ਜਿਵੇਂ ਆਉਂਦੀ ਸੰਗਤ ਆ, ਗੁਰੂਆਂ ਪੀਰਾਂ ਦੇ ਬਹੁਤ ਸੁੱਖ ਨਾਲ ਹੁਕਮਨਾਮੇ ਪੂਰੇ ਹੁੰਦੇ ਆ।
ਹਾਂਜੀ। ਤੇ ਜੋ ਆ ਬਾਬਾ ਜੀ ਵੱਡੇ ਚਿਰਾਗ ਨੇ, ਇਹ ਇਹ ਕਿੰਨਾਂ ਦੇ ਬਣੇ ਜਗਦੇ ਆ?
ਇਹ ਬਣੇ ਜੀ, ਪਹਿਲਾਂ ਬਣੇ ਸੀਗੇ ਬਾਬੇ ਨੂਰ ਸ਼ਾਹ ਮਲੰਗ ਸ਼ਾਹ ਦੇ।
ਅੱਛਾ ਜੀ, ਉਹਨਾਂ ਦੇ ਚਿਰਾਗ ਜਗਦੇ।
ਹਾਂਜੀ, ਇਹ ਉਹਨਾਂ ਦੇ ਜ਼ਿਆਦਾ ਇਹ ਤੇ ਬੇਪਰਵਾਹੀ ਹੈ।
ਇਸ ਜਗ੍ਹਾ ਦੇ ਉੱਪਰ ਦੁਕਾਨਾਂ ਲੱਗਣ ਜਾ ਰਹੀਆਂ ਨੇ। ਸੋ ਬਹੁਤ ਜਗ੍ਹਾ ਖੁੱਲੀ ਹੈ, ਤੁਹਾਨੂੰ ਗਰਾਊਂਡ ਦੇ ਦਰਸ਼ਨ ਵੀ ਕਰਾਉਣੇ ਆ। ਇਸ ਜਗ੍ਹਾ ਦੇ ਉੱਪਰ ਕਬੱਡੀ ਖੇਡੀ ਜਾਣੀ ਹੈ ਜੀ। ਇਹ ਖੇਡ ਗਰਾਊਂਡ ਆ ਔਰ ਲੱਗੇ ਹੋਏ ਨੇ ਆਪੋ ਆਪਣੇ ਕੰਮਾਂ ਦੇ ਵਿੱਚ।
ਸਤਿਗੁਰਾਂ ਦੀ।
ਬਹੁਤ ਬਹੁਤ ਧੰਨਵਾਦ ਬਾਬਾ ਜੀ ਤੁਹਾਡਾ ਇੰਨਾ ਇਤਿਹਾਸ ਦੱਸਣ ਲਈ।
ਗੁਰੂ ਮਹਾਰਾਜ ਚੜ੍ਹਦੀ ਕਲਾ।
ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਮੇਰਾ ਪੇਜ ਹਰਦੀਪ ਲਖਨਪਾਲ ਨੂੰ ਫੋਲੋ ਕਰ ਲਓ ਜੀ। ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ੍ਰੀ ਅਕਾਲ, ਰੱਬ ਰਾਖਾ।